ਮੇਰਾ ਨਾਮ ਤਰਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਸਿੰਘ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਮੋਗੇ ਰਹਿੰਦੇ ਹਾਂ, ਪਹਿਲਾਂ ਡਾਲੇ ਰਹਿੰਦੇ ਸੀਗੇ।
ਇਹ ਜਗ੍ਹਾ ਦਾ ਨਾਮ ਕੀ ਹੈ?
ਇਹ
ਕਿਹੜਾ ਮਤਲਬ?
ਇਹ ਦ- ਦਮਨ ਸਿੰਘ ਗ- ਗਿੱਲ ਨਗਰ।
ਅੱਛਾ, ਅੱਜ ਕੀ ਹੋਇਆ ਸਾਰਾ?
ਅੱਜ ਅਸੀਂ ਬਾਹਰ ਗਏ ਸੀਗੇ ਅੱਧਾ ਕੁ ਘੰਟਾ ਵਾਸਤੇ ਤੇ ਪਿੱਛੋਂ ਅਸੀਂ ਆ ਕੇ ਫੋਨ ਲਾਏ ਤਾਂ ਦਰਵਾਜ਼ਾ ਬੰਦ ਸੀ, ਲੌਕ ਸੀਗਾ।
ਜੀ। ਹੂੰ ਹੂੰ
ਪਿੱਛੋਂ ਦਰਵਾਜ਼ਾ ਲੌਕ ਸੀ, ਅਸੀਂ ਫੋਨ ਲਾਇਆ, ਚੱਕਿਆ ਨਹੀਂ। ਫਿਰ ਮੈਂ ਉਹ- ਉਹ ਦਰਵਾਜ਼ਾ ਟੱਪਿਆ ਤੇ ਅੰਦਰ ਆ ਦੇਖਿਆ ਤੇ ਫਾਹਾ ਲਿਆ ਹੋਇਆ ਸੀਗਾ ਪੱਖੇ ਨਾਲ।
ਹੂੰ। ਕੌਣ ਸੀ ਇਹ?
ਇਹ ਮੇਰੇ ਵ- ਵੱਡੇ ਭਰਾ।
ਤੇ ਕਿਵੇਂ ਫਾਹਾ ਲੈ ਲੈਣਾ?
ਆ ਪੱਖੇ ਦੇ ਨਾਲ ਹੀ ਲਿਆ ਨਾ ਜੀ।
ਕੀ ਆਪ ਅਪਸੈਟ ਰਹਿੰਦੇ?
ਇਹ ਮੈਂਟਲੀ ਅਪਸੈਟ ਸੀ, ਦਾਖਲ ਵੀ ਕਰਾਇਆ ਸੀ ਵੀਹ ਪੱਚੀ ਦਿਨ ਪਹਿਲਾਂ ਡਾਕਟਰ ਕਵਾਲ ਦੇ, ਤੇ ਦਵਾਈ ਚੱਲਦੀ ਸੀ ਇਹਨਾਂ ਦੀ, ਦਵਾਈ ਖਾਂਦੇ ਸੀ।
ਅੱਛਾ ਜੀ। ਹਾਂਜੀ। ਕੰਮ ਕੀ ਕਰਦੇ?
ਕੰਮ ਵਿਹਲੇ ਸੀ, ਕੁਛ ਨਹੀਂ ਕਰਦੇ ਸੀ, ਅਨਮੈਰਿਡ ਸੀ ਇਹ।
ਵਿਆਹ? ਅੱਛਾ ਜੀ, ਕਿੰਨੀ ਕੁ ਉਮਰ ਦੇ ਜੀ?
ਇਹਦੀ ਚੌਂਹਠ ਸਾਲ ਦੀ ਉਮਰ।
ਤੇ ਉਹ ਤੋਂ ਬਾਅਦ ਕੀ ਕੀਤਾ ਜੀ?
ਹਾਂਜੀ।
ਜਦੋਂ ਤੁਸੀਂ ਦੇਖਿਆ ਉਹ ਤੋਂ ਬਾਅਦ?
ਉਹ ਤੋਂ ਬਾਅਦ ਅਸੀਂ ਆਪਾਂ ਫੋਨ ਲਾਇਆ ਜੀ ਮੁਲਾਜ਼ਮਾਂ ਨੂੰ।
ਅੱਛਾ ਜੀ। ਸੁਸਾਈਡ ਦਾ ਕੀ ਇਹ ਸਾਰਾ ਮਾਮਲਾ, ਕਿੱਥੋਂ ਦਾ ਸਾਰੀ ਜਾਣਕਾਰੀ ਹੈ?
ਅੱਜ ਸਾਨੂੰ ਫੋਨ ਤੇ ਇਤਲਾਹ ਮਿਲੀ ਸੀ, ਦਮਨ ਸਿੰਘ ਨਗਰ 'ਚ ਕਿਸੇ ਘਰ ਦੇ ਵਿੱਚ ਇੱਕ ਵਿਅਕਤੀ ਨੇ ਜਿਹੜਾ ਫਾਹਾ ਲੈ ਕੇ ਸੁ- ਆਪਣੀ ਆਤਮ ਹੱਤਿਆ ਕਰ ਲਈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਰਿਵਾਰ ਕੋਲੋਂ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ। ਪਰਿਵਾਰ ਕਿਤੇ ਕੰਮ ਕਰਦੇ ਸੰਬੰਧ ਵਿੱਚ ਬਾਜ਼ਾਰ ਗਿਆ ਸੀ। ਜਦੋਂ ਦਾ ਵਾਪਸ ਆ ਕੇ ਦੇਖਿਆ, ਕੁੰਡਾ ਲੱਗਿਆ ਸੀ। ਜਦੋਂ ਦਰਵਾਜ਼ਾ ਟੱਪ ਕੇ ਅੰਦਰ ਜਾ ਕੇ ਦੇਖਿਆ ਤੇ ਪੱਖੇ ਨਾਲ ਲੜਕੇ ਨੇ ਫਾਹਾ ਲਿਆ ਹੋਇਆ ਸੀ।
ਤੁਹਾਨੂੰ ਕਹੂੰਗਾ ਮੈਂ ਚੱਲ ਤੁਸੀਂ ਆ ਜਾਓ ਮਗਰ ਚੰਗਾ।
ਅਸੀਂ ਮੌਕੇ ਤੇ ਪਹੁੰਚ ਗਏ। ਇਹਨਾਂ ਦੇ ਬਿਆਨਾਂ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਤੋਂ ਬਾਅਦ ਹੁਣ ਇਹ ਕਿੱਥੇ ਲੈ ਕੇ ਜਾ ਰਹੇ ਹੋ?
ਹੁਣ ਸਿਵਲ ਸਿਵਲ ਸਟੱਡੀ ਵਾਲੀ ਜਿਹੜੀ ਗੱਡੀ ਮੰਗਾ ਲਈ ਹੈ ਲ- ਉਹ ਮੋ- ਨਹੀਂ, ਇਹ ਵਿਆਹ ਨਹੀਂ ਰਹਿੰਦੀ ਕੋਈ।
ਤੇ ਇਹ ਵਿਆਹ ਬਾਰੇ ਦੀ? ਉਮਰ ਤਰਾਜ ਕਿੰਨੀ ਕੁ ਹੈ?
ਉਮਰ ਕਰੀਬ ਚੌਂਹਠ ਸਾਲ ਦੀ, ਆਪਣੇ ਭਰਾ ਦੇ ਨਾਲ ਹੀ ਰਹਿੰਦਾ ਸੀ।
ਅੱਛਾ ਜੀ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਦੇ ਪਰਿਵਾਰ ਦੇ ਬਿਆਨਾਂ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।